ਇੱਕ ਵਾਰ guru gobind singh ji ਦੇ ਦਰਬਾਰ ਵਿੱਚ ਲਾਲ ਸਿੰਘ ਨਾਮ ਦਾ ਇੱਕ ਸਿੱਖ ਢਾਲ ਲੈ ਕੇ ਆਇਆ। ਉਸਨੇ ਇਹ ਗੱਲ ਬੜੇ ਹੰਕਾਰ ਨਾਲ ਕਹੀ ਕਿ ਕੋਈ ਗੋਲੀ ਉਹਨਾਂ ਦੀ ਢਾਲ ਵਿੱਚੋਂ ਲੰਘ ਨਹੀਂ ਸਕਦੀ। ਇਹ ਬੋਲਦਿਆਂ ਹੀ guru ਸਾਹਿਬ ਨੇ ਉਸ ਨੂੰ ਕਿਹਾ ਕਿ ਉਹ ਅਗਲੇ ਦਿਨ ਉਸ ਦੀ ਢਾਲ ਦੀ ਪਰਖ ਕਰਨਗੇ। ਜਦੋਂ ਉਹ guru ਦਰਬਾਰ ਤੋਂ ਬਾਹਰ ਆਇਆ ਤਾਂ ਉਸ ਨੂੰ ਅਹਿਸਾਸ ਹੋਇਆ ਕਿ guru ਸਾਹਿਬ ਇੱਕ ਜਾਣੇ ਪਛਾਣੇ ਯੋਧੇ ਅਤੇ ਉਤੋਂ ਸਤਿਗੁਰੂ ਹਨ। ਉਹਨਾਂ ਨੂੰ ਢਾਲ ਵਿੱਚ ਵੜਨ ਤੋਂ ਕੌਣ ਰੋਕ ਸਕਦਾ ਹੈ? ਭਾਵੇਂ ਚੁਣੌਤੀ ਦੇਣ ਦੀ ਆਪਣੀ ਗਲਤੀ ਦਾ ਅਹਿਸਾਸ ਹੋਇਆ, ਫਿਰ ਵੀ ਉਹ ਚਾਹੁੰਦਾ ਸੀ ਕਿ guru ਸਾਹਿਬ ਮੇਰੀ ਇੱਜ਼ਤ ਰੱਖਣ। ਉਸਨੇ ਆਪਣੇ ਗੁਰਸਿੱਖ ਦੋਸਤਾਂ ਨਾਲ ਸਲਾਹ ਕੀਤੀ। ਉਹਨਾਂ ਸੁਝਾਅ ਦਿੱਤਾ ਕਿ ਆਪਣੀ ਇੱਜ਼ਤ ਬਚਾਉਣ ਦਾ ਇੱਕੋ ਇੱਕ ਰਸਤਾ guru ਸਾਹਿਬ ਅੱਗੇ ਅਰਦਾਸ ਕਰਨਾ ਹੈ। ਭਾਈ ਲਾਲ ਸਿੰਘ ਨੇ ਦੇਗ, ਕੜਾਹ ਪ੍ਰਸ਼ਾਦ ਤਿਆਰ ਕੀਤਾ, ਵਾਹਿਗੁਰੂ ਅੱਗੇ ਅਰਦਾਸ ਕੀਤੀ। ਭਾਈ ਲਾਲ ਸਿੰਘ ਸਾਰੀ ਰਾਤ ਨਾ ਸੌਂ ਸਕਿਆ ਅਤੇ ਸਾਰੀ ਰਾਤ ਪਾਠ ਕਰਦੇ ਰਹੇ। ਅਗਲੇ ਦਿਨ ਭਾਈ ਲਾਲ ਸਿੰਘ ਬੜੀ ਨਿਮਰਤਾ ਨਾਲ guru ਕਲਗੀਧਰ ਪਾਤਸ਼ਾਹ ਦੇ ਦਰਬਾਰ ਵਿੱਚ ਪਹੁੰਚੇ। guru ਸਾਹਿਬ ਨੇ ਕਿਹਾ, ਉਹ ਉਸ ਦੀ ਢਾਲ ਪਰਖ ਕਰਨ ਜਾ ਰਹੇ ਸਨ। ਭਾਈ ਲਾਲ ਸਿੰਘ ਨੇ ਚੁਣੌਤੀ ਸਵੀਕਾਰ ਨਹੀਂ ਕੀਤੀ। guru ਸਾਹਿਬ ਨੇ ਭਾਈ ਆਲਮ ਸਿੰਘ ਨੂੰ ਪਹਿਲਾਂ ਢਾਲ ਦੀ ਪਰਖ ਕਰਨ ਲਈ ਕਿਹਾ। ਭਾਈ ਲਾਲ ਸਿੰਘ ਢਾਲ ਨਾਲ ਖਲੋ ਕੇ ਲਗਾਤਾਰ ਨਾਮ ਪਾਠ ਕਰਦੇ ਰਹੇ। ਭਾਈ ਆਲਮ ਸਿੰਘ ਨੇ ਤਿੰਨ ਵਾਰ ਕੋਸ਼ਿਸ਼ ਕੀਤੀ, ਪਰ ਗੋਲੀ ਢਾਲ ਤੋਂ ਖੁੰਝ ਗਈ ਅਤੇ ਨਾ ਲੱਗੀ। ਫਿਰ guru ਸਾਹਿਬ ਨੇ ਮੁਸਕਰਾਉਂਦੇ ਹੋਏ ਬੰਦੂਕ ਨੂੰ ਸੰਭਾਲ ਲਿਆ ਅਤੇ ਢਾਲ ਵੱਲ ਨਿਸ਼ਾਨਾ ਬਣਾਇਆ। guru ਸਾਹਿਬ ਉੱਥੇ ਹੀ ਖੜ੍ਹੇ ਰਹੇ, ਪਰ ਗੋਲੀ ਨਹੀਂ ਚਲਾਈ। ਕੁਝ ਪਲਾਂ ਬਾਅਦ ਉਹਨਾਂ ਨੇ ਨਿਸ਼ਾਨਾ ਛੱਡ ਦਿੱਤਾ ਅਤੇ ਭਾਈ ਲਾਲ ਸਿੰਘ ਨੂੰ ਪੁੱਛਿਆ ਕਿ ਉਹ ਸਾਰੀ ਰਾਤ ਕੀ ਕਰਦਾ ਰਿਹਾ ਸੀ। ਭਾਈ ਲਾਲ ਸਿੰਘ ਨੇ guru ਸਾਹਿਬ ਦੇ ਚਰਨਾਂ ਤੇ ਡਿੱਗ ਕੇ ਸਾਰੀ ਗੱਲ ਦੱਸੀ। guru ਸਾਹਿਬ ਨੇ ਭਾਈ ਲਾਲ ਸਿੰਘ ਨੂੰ ਅਸ਼ੀਰਵਾਦ ਦਿੱਤਾ ਅਤੇ ਐਲਾਨ ਕੀਤਾ ਕਿ ਅਸਲ ਵਿੱਚ ਕੋਈ ਵੀ ਇਸ ਢਾਲ ਵਿੱਚ ਪ੍ਰਵੇਸ਼ ਨਹੀਂ ਕਰ ਸਕਦਾ, ਕਿਉਂਕਿ ਵਾਹਿਗੁਰੂ ਆਪ ਅਤੇ ਸਾਰੇ guru ਸਾਹਿਬਾਨ ਢਾਲ ਦੀ ਰੱਖਿਆ ਲਈ ਹਾਜ਼ਰ ਸਨ। guru ਸਾਹਿਬ ਨੇ ਭਾਈ ਲਾਲ ਸਿੰਘ ਨੂੰ ਕਿਹਾ ਕਿ ਦੁਬਾਰਾ ਕਦੇ ਵੀ ਹਉਮੈ ਵਿੱਚ ਗੱਲ ਨਾ ਕਰੋ।